ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਨਹੀਂ ਸਰਕਾਰਾਂ ਤੇਰੇ ਕੰਮ ਨਿਕੰਮੇ।
ਫੇਰ ਕਹੇਂਗੀ ਖਾਰਕੂ ਜੰਮੇ।
ਨਹੀਂ ਸਰਕਾਰਾਂ ਤੇਰੇ ਕੰਮ ਨਿਕੰਮੇ।
ਫੇਰ ਕਹੇਂਗੀ ਖਾੜਕੂ ਜੰਮੇ।
ਇਹ ਗੱਪੀਆਂ ਦਾ ਟੋਲਾ ਦਫਾ ਕਰੋ।
ਦਫਾ ਕਰੋ, ਦਫਾ ਕਰੋ।
ਇਹ ਗੱਪੀਆਂ ਦਾ ਟੋਲਾ ਦਫਾ ਕਰੋ।
ਦਫਾ ਕਰੋ।
ਈਟੀਟੀ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਈਟੀਟੀ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਹੀਂ ਡਰਦੇ ਤੇਰੀ ਕੁਰਕੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਨਹੀਂ ਡਰਦੇ ਤੇਰੀ ਕੁਰਕੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕ ਵਾਧੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕ ਵਾਧੇ ਜਾਣੇ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੋ ਬਰਬਾਦ, ਹੋ ਬਰਬਾਦ। ਹੋ ਬਰਬਾਦ, ਹੋ ਬਰਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ। ਵਾਅਦੇ ਕਰਕੇ ਮੁੱਕਰਦਾ।
ਈਟੀਟੀ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਈਟੀਟੀ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਹੀਂ ਡਰਦੇ ਤੇਰੀ ਕੁਰਕੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਨਹੀਂ ਡਰਦੇ ਤੇਰੀ ਕੁਰਕੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕ ਵਾਧੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕ ਵਾਧੇ ਜਾਣੇ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਪਿਛਲੇ 5 ਦਿਨਾਂ ਤੋਂ ਈਟੀਟੀ 5994 ਯੂਨੀਅਨ ਦਾ ਪੱਕਾ ਮੋਰਚਾ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਚੱਲ ਰਿਹਾ ਹੈ। ਸਾਥੀ, ਅਸੀਂ 4 ਦਿਨਾਂ ਤੋਂ ਸ਼ਾਂਤਮਈ ਢੰਗ ਨਾਲ ਬੈਠੇ ਸੀ ਤੇ ਪ੍ਰਸ਼ਾਸਨ ਤੇ ਡੀਪੀਆਈ ਦਫ਼ਤਰ ਦੇ ਲਗਾਤਾਰ ਸੰਪਰਕ 'ਚ ਸੀ, ਪਰੰਤੂ ਸਾਡਾ ਕੋਈ ਵੀ ਮਸਲਾ ਇਹਨਾਂ ਨੇ ਹੱਲ ਨਹੀਂ ਕੀਤਾ, ਜਿਸ ਤੋਂ ਦੁਖੀ ਹੋ ਕੇ ਈਟੀਟੀ 5994 ਯੂਨੀਅਨ ਵੱਲੋਂ ਸਿੱਖਿਆ ਮੰਤਰੀ ਸਾਹਿਬ ਦੀ ਕੋਠੀ ਵੱਲ ਕੂਚ ਕਰ ਦਿੱਤਾ ਗਿਆ ਹੈ। ਇਹ ਪ੍ਰਸ਼ਾਸਨ ਵੱਲੋਂ ਸਾਨੂੰ ਟਾਈਮ ਦਿੱਤਾ ਗਿਆ ਹੈ 1 ਘੰਟੇ ਦਾ, 4 ਵਜੇ ਤੱਕ ਅਸੀਂ ਪ੍ਰਸ਼ਾਸਨ ਵੱਲ ਦੇਖ ਰਹੇ ਹਾਂ। ਉਸ ਤੋਂ ਬਾਅਦ ਅਸੀਂ ਸਿੱਖਿਆ ਮੰਤਰੀ ਸਾਹਿਬ ਦੀ ਕੋਠੀ ਵੱਲ ਕੂਚ ਕਰਾਂਗੇ।
ਸਰਕਾਰ ਈਟੀਟੀ 5994 ਅਧਿਆਪਕਾਂ ਨੂੰ ਸੜਕਾਂ ਤੇ ਰੋਲਣ ਲਈ ਹੋਰ ਮਜਬੂਰ ਕਰ ਰਹੀ ਹੈ, ਕਿਉਂਕਿ ਜਿੱਥੇ ਸਰਕਾਰ ਨੇ ਪਹਿਲਾਂ ਪਿਛਲੇ 2 ਸਾਲਾਂ ਤੋਂ ਭਰਤੀ ਨੂੰ ਕੋਰਟ ਦਾ ਹਵਾਲਾ ਦੇ ਕੇ ਪੂਰਾ ਨਾ ਕਰਨ ਦੀ ਸਹੁੰ ਖਾਧੀ ਹੋਈ ਸੀ, ਉੱਥੇ ਹੀ ਜਦੋਂ ਭਰਤੀ ਕੋਰਟ ਵਿੱਚੋਂ ਬਾਹਰ ਹੋ ਕੇ ਪੇਪਰ ਵੀ ਦੁਬਾਰਾ ਹੋ ਗਿਆ, ਪਰ ਸਰਕਾਰ ਫਿਰ ਵੀ ਈਟੀਟੀ 5994 ਬੇਰੁਜ਼ਗਾਰਾਂ ਦੀ ਸਾਰ ਨਹੀਂ ਲੈ ਰਹੀ। ਪਿਛਲੇ ਮਹੀਨੇ 24 ਤਰੀਕ ਨੂੰ ਇੱਕ ਨੋਟਿਸ ਪਾਇਆ ਗਿਆ ਸੀ ਕਿ ਈਟੀਟੀ 5994 ਅਧਿਆਪਕਾਂ ਵਿੱਚੋਂ ਜੋ ਇੱਕ ਅਧੂਰੀ ਲਿਸਟ ਪਾਈ ਗਈ ਹੈ 2468 ਦੀ, ਉਹਨਾਂ ਨੂੰ ਸਕੂਲਾਂ ਦੇ ਵਿੱਚ ਜੁਆਇਨ ਕਰਵਾਉਣ ਲਈ 27 ਤਰੀਕ ਤੋਂ, 27 ਸਤੰਬਰ ਤੋਂ ਲੈ ਕੇ 29 ਤਰੀਕ, 29 ਸਤੰਬਰ ਤੱਕ ਸਟੇਸ਼ਨ ਚੁਆਇਸ ਕਰਵਾਈ ਜਾਏਗੀ, ਪਰ ਸਰਕਾਰ ਉਸ ਤੋਂ ਵੀ ਭੱਜਦੀ ਨਜ਼ਰ ਆਈ, ਕਿਉਂਕਿ ਇਹ ਸਰਕਾਰ ਤੇ ਡਿਪਾਰਟਮੈਂਟ ਆਪਣੀਆਂ ਦਿੱਤੀਆਂ ਹੋਈਆਂ ਆਫੀਸ਼ੀਅਲ ਕੱਢੀਆਂ ਹੋਈਆਂ ਸਾਈਟ ਤੇ ਪਾਈਆਂ ਹੋਈਆਂ ਚਿੱਠੀਆਂ ਤੋਂ ਵੀ ਭੱਜ ਰਹੇ ਨੇ।
ਇਹ ਬੇਰੁਜ਼ਗਾਰਾਂ ਨੂੰ ਸਕੂਲਾਂ ਦੇ ਵਿੱਚ ਨੌਕਰੀ ਦੇ ਕੇ ਇੱਕ ਰੁਜ਼ਗਾਰ ਪ੍ਰਦਾਨ ਕਰਨ ਦੇ ਮੌਕੇ ਵੱਲ ਨਹੀਂ ਜਾ ਰਹੇ। ਇਹ ਸਿਰਫ ਹਰਿਆਣੇ ਦੇ ਵਿੱਚ ਜਾ ਕੇ, ਜਿੱਥੇ ਸਾਡੀ ਹੀ ਇੱਕ ਭਰਾਤਰੀ ਜਥੇਬੰਦੀ 2364 ETT, ਜੋ ਕਿ 2020 ਵਿੱਚ ਭਰਤੀ ਆਈ ਸੀ, ਉਸ ਨੂੰ ਵੀ ਪੂਰਾ ਨਾ ਕਰਨ ਦੇ ਰੋਸ ਵਜੋਂ ਉਹਨਾਂ ਨੇ ਮਾਣਯੋਗ ਸਿੱਖਿਆ ਮੰਤਰੀ ਦਾ ਅੰਬਾਲੇ ਵਿੱਚ ਜਾ ਕੇ ਵਿਰੋਧ ਕੀਤਾ, ਜਿੱਥੇ ਉਹਨਾਂ ਨੂੰ ਇੰਨਾ ਕੁ ਸ਼ਰਮ ਮਹਿਸੂਸ ਹੋਈ, ਉਹ ਜਿੱਥੇ ਜਾ ਕੇ ਪੰਜਾਬ ਦੀਆਂ ਸਿਫਤਾਂ ਕਰ ਰਹੇ ਸੀ, ਹਰਿਆਣੇ ਵਿੱਚ ਜਾ ਕੇ ਉੱਥੇ ਹੀ ਸਾਡੇ ETT ਸਾਥੀਆਂ ਨੇ ਉੱਥੇ ਉਹਨਾਂ ਦਾ ਜਾ ਕੇ ਜੋ ਪੰਜਾਬ ਵਿੱਚ ਉਹ ਬੇਰੁਜ਼ਗਾਰਾਂ ਨਾਲ ਕਰ ਰਹੇ ਨੇ, ਉਹਦਾ ਭਾਂਡਾ ਫੋੜਿਆ। ਅਸੀਂ ਸਰਕਾਰ ਤੇ ਸਿੱਖਿਆ ਮੰਤਰੀ ਤੋਂ ਅਪੀਲ ਕਰਦੇ ਹਾਂ, ਜੇਕਰ ਸਰਕਾਰ ਸਾਡਾ ਪੋਰਟਲ ਓਪਨ ਨਹੀਂ ਕਰਦੀ ਤਾਂ ਅਸੀਂ ਇੱਥੇ ਹੀ ਬੈਠੇ ਰਹਾਂਗੇ। ਇਸ ਤੋਂ ਬਾਅਦ ਜੇਕਰ ਹੁਣ ਆਉਣ ਵਾਲੇ 1-1.5 ਘੰਟੇ ਵਿੱਚ ਸਾਡਾ ਪੋਰਟਲ ਓਪਨ ਲਈ ਕੋਈ ਵੀ ਨੋਟੀਫਿਕੇਸ਼ਨ ਨਾ ਜਾਰੀ ਕੀਤਾ ਗਿਆ ਤਾਂ ਅਸੀਂ ਸਿੱਖਿਆ ਮੰਤਰੀ ਦੇ ਪਿੰਡ, ਉਹਦੇ ਘਰ ਵੱਲ ਅੱਗੇ ਜਾ ਕੇ ਬੈਠਾਂਗੇ। ਜਾਂ ਤਾਂ ਸਿੱਖਿਆ ਮੰਤਰੀ ਸਾਹਿਬ ਸਾਨੂੰ ਉੱਥੇ ਜੁਆਇਨਿੰਗ ਲੈਟਰ ਦੇ ਦੇਣ, ਨਹੀਂ ਤਾਂ ਸਾਡੀਆਂ ਉੱਥੋਂ ਲਾਸ਼ਾਂ ਚੱਕ ਕੇ ਲੈ ਜਾਣ, ਕਿਉਂਕਿ ਇਹ ਸਰਕਾਰ ਸਿਰਫ ਲਾਰਿਆਂ ਤੇ ਲਾਰਿਆਂ ਤੇ ਝੂਠੇ, ਜਿਹੜੇ ਕਹਿੰਦੇ ਨਾ ਸਿਹਤ ਸਿੱਖਿਆ, ਜਿਹੜੇ ਹਰਿਆਣੇ ਦੇ ਵਿੱਚ ਵੀ ਜਾ ਕੇ ਇਹ ਏਮ ਲੈ ਕੇ ਗਏ ਨੇ ਕਿ ਅਸੀਂ ਪੰਜਾਬ ਵਿੱਚ ਸਿਹਤ ਦੇ ਰਹੇ ਹਾਂ ਤੇ ਸਿੱਖਿਆ ਦੇ ਰਹੇ ਹਾਂ। ਸਿਹਤ ਦੇ ਨਾਂ ਤੇ ਤੁਸੀਂ ਪਹਿਲਾਂ ਵੀ ਜਾਣਦੇ ਹੋ ਕਿ ਸਾਰੇ ਪੰਜਾਬ ਵਿੱਚ ਡਾਕਟਰਾਂ ਦੀਆਂ ਹੜਤਾਲਾਂ ਰਹੀਆਂ ਨੇ ਤੇ ਪੰਜਾਬ ਦੇ ਵਿੱਚ ਇਸ ਟਾਈਮ ETT 994 ਤੇ 2364 ਦੇ ਦੋ ਧਰਨੇ ਚੱਲ ਰਹੇ ਨੇ। ਇੱਕ ਧਰਨਾ ਮੋਹਾਲੀ DPI, ਉਹ ਵੀ ਸਟੇਸ਼ਨ ਚੁਆਇਸ ਤੋਂ ਲੈ ਕੇ ਆਫਰ ਲੈਟਰਾਂ ਦੀ ਵੇਟ ਕਰ ਰਿਹਾ ਹੈ, ਤੇ ਇੱਕ 994 ਵਿੱਚੋਂ ਅਧੂਰੀ ਲਿਸਟ 2468, ਉਹ ਵੀ ਸਟੇਸ਼ਨ ਚੁਆਇਸ ਦੇ ਲਈ ਤੇ ਆਫਰ ਲੈਟਰਾਂ ਲਈ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ ਬੈਠਾ ਹੈ। ਪਰ ਮੰਤਰੀ ਸਾਹਿਬ ਅੱਜ ਵੀ ਹਰਿਆਣੇ ਦੀਆਂ ਸੈਰਾਂ ਤੋਂ ਵਾਪਸ ਨਹੀਂ ਆਏ। ਸੋ ਆਮ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕਰਨੇ ਆ ਕਿ ਇਹ ਸਰਕਾਰ ਤੋਂ ਜਿੰਨਾ ਹੋ ਸਕਦਾ ਬਚਿਆ ਜਾਵੇ, ਕਿਉਂਕਿ ਇਹ ਸਰਕਾਰ ਹਮੇਸ਼ਾ ਬੇਰੁਜ਼ਗਾਰਾਂ ਨੂੰ ਰੋਲਣ ਤੇ ਤੇ ਉਹਨਾਂ ਨੂੰ ਸੜਕਾਂ ਤੇ ਪੁਲਿਸ ਦੀਆਂ ਲਾਠੀਆਂ ਡੰਡੇ ਖਾਣ ਤੇ ਮਜਬੂਰ ਕਰ ਰਹੀ ਹੈ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ETT union ਜਿੰਦਾਬਾਦ,
ਜਿੰਦਾਬਾਦ।